ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨਾ ਟੁੱਟਈ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ।
ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਸ੍ਰੀ ਗੋਇੰਦਵਾਲ ਸਾਹਿਬ ਤੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਦੀਵਾਨ ਵਿੱਚ ਸਜੇ ਹੋਏ ਸੰਗਤਾਂ ਨੂੰ ਦਰਸ਼ਨ ਦੇ ਰਹੇ ਹਨ। ਜਿਵੇਂ ਪੂਰਨਮਾਸੀ ਦਾ ਚੰਦਰਮਾ ਪ੍ਰਕਾਸ਼ ਕਰਦਾ ਹੈ, ਐ ਮਹਾਰਾਜ ਸਾਹਿਬ ਸਿੱਖਾਂ ਦੇ ਹਿਰਦਿਆਂ ਰੂਪੀ ਆਕਾਸ਼ ਵਿੱਚ ਪ੍ਰਕਾਸ਼ ਕਰ ਰਹੇ ਹਨ। ਜਿਵੇਂ ਚੰਦਰਮਾ ਦੀਆਂ ਕਿਰਨਾਂ ਹੁੰਦੀਆਂ ਹਨ, ਐ ਮਹਾਰਾਜ ਸਰਦਾ, ਸ਼ਾਂਤੀ, ਕਰੁਣਾ, ਮੈਤਰੀ, ਮੁੱਤਾ, ਉਪੇਖਿਆ ਆਦਿਕ ਗੁਣਾਂ ਦੀਆਂ ਕਿਰਨਾਂ ਪਾ ਪਾ ਕੇ ਸਿੱਖਾਂ ਦੇ ਚਿੱਤਾਂ ਨੂੰ ਸੱਚੇ ਪਾਤਸ਼ਾਹ ਸਰਜੀਤ ਕਰ ਰਹੇ ਹਨ। ਜਿਸ ਪ੍ਰਕਾਰ ਸਾਧ ਸੰਗਤ ਜੀ ਚੰਦਰਮਾ ਦੀਆਂ ਕਿਰਨਾਂ ਕਰਕੇ ਫਲ ਪੈਂਦੇ ਹਨ ਬਿਰਛਾਂ ਵਿੱਚ, ਇਸ ਪ੍ਰਕਾਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਬਾਣੀ ਰੂਪ ਕਿਰਨ ਕਰਕੇ ਬਿਰਛਾਂ ਦੀ ਨਿਆਈਂ ਜੀਆਂ ਦੇ ਅੰਦਰ ਬ੍ਰਹਮ ਗਿਆਨ ਰੂਪੀ ਫਲ ਪ੍ਰਾਪਤ ਹੁੰਦਾ ਹੈ। ਅਤੇ ਜਿਸ ਪ੍ਰਕਾਰ ਚੰਦਰਮਾ ਦੀਆਂ ਕਿਰਨਾਂ ਦੇ ਨਾਲ ਤਪਸ਼ ਮਿਟ ਜਾਂਦੀ ਹੈ ਦਿਨ ਦੀ, ਐ ਅਗਿਆਨ ਰੂਪੀ ਸੂਰਜ ਕਰਕੇ ਜੋ ਸਾਰੀ ਦੁਨੀਆ ਤਪਾਈ ਹੋਈ ਹੈ, ਰਾਗ ਦ੍ਵੇਸ਼ ਰੂਪੀ ਕਿਰਨਾਂ ਕਰਕੇ, ਤਿੱਖੀਆਂ ਕਰਕੇ ਇਹ ਲੋਕ ਦੁਖੀ ਹੋ ਰਹੇ ਹਨ ਅਤੇ ਜਿਨ੍ਹਾਂ ਦੇ ਤਾਈਂ ਤ੍ਰਿਸ਼ਨਾ ਰੂਪੀ ਧੁੱਪ ਨੇ ਤਪਾਇਆ ਹੋਇਆ ਹੈ ਅਤੇ ਵਾਸਨਾ ਰੂਪੀ ਭੱਖ ਲਾਉਂਦੇ ਹਨ, ਉਹਨਾਂ ਨੂੰ ਸ਼ਾਂਤ ਕਰਨ ਵਾਸਤੇ ਗੁਰੂ ਮਹਾਰਾਜ ਸਾਹਿਬ ਚੰਦਰਮਾ ਦੀ ਨਿਆਈਂ ਪ੍ਰਕਾਸ਼ ਰਹੇ ਹਨ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਿਵਾਜ ਇੱਕ ਰਸ ਹਨ। ਚੰਦਰਮਾ ਜਿਹੜਾ ਹੈ ਕਲੰਕੀ ਹੈ, ਗੁਰੂ ਸਾਹਿਬ ਕਲੰਕੰ ਬਿਨਾਂ ਨੇ ਕਲੰਕੀ ਸਰੂਪ ਕਲੰਕਾਂ ਤੋਂ ਬਿਨਾਂ ਹਨ ਅਤੇ ਸੱਚੇ ਪਾਤਸ਼ਾਹ ਕਲੰਕ ਤੋਂ ਬਿਨਾਂ ਕਰਨ ਵਾਲੇ ਨੇ ਕਲੰਕ ਸਰੂਪ ਹਨ ਸੱਚੇ ਪਾਤਸ਼ਾਹ। ਉਹ ਚੋਜੀ ਪਾਤਸ਼ਾਹ ਗਰੀਬ ਨਿਵਾਜ ਗੁਰੂ ਅਮਰਦਾਸ ਮਹਾਰਾਜ ਸਾਹਿਬ ਦਾਸਾਂ ਨੂੰ ਅਮਰ ਕਰਨ ਵਾਲੇ ਦੀਵਾਨ ਵਿੱਚ ਸਜੇ ਹੋਏ ਹਨ। ਸੰਗਤਾਂ ਦਰਸ਼ਨ ਦੇਖ ਕੇ ਜਿਵੇਂ ਚਕੋਰ ਬਹੁਤੇ ਮਿਲ ਕੇ ਇੱਕੋ ਹੀ ਜਿਹਨਾਂ ਦਾ ਪਿਆਰਾ ਚੰਦਰਮਾ ਹੁੰਦਾ ਹੈ, ਉਹਦੇ ਵੱਲ ਧਿਆਨ ਲਾ ਕੇ ਬੈਠ ਜਾਂਦੇ ਹੈ। ਉਹ ਇੱਕੋ ਹੀ ਸਿੱਖਾਂ ਦੇ ਸਤਿਗੁਰੂ ਜੀ ਪਿਆਰੇ ਹਨ, ਸਾਰਿਆਂ ਦੇ ਨੇਤਰ ਮਹਾਰਾਜ ਵੱਲ ਲੱਗੇ ਹੋਏ ਹਨ। ਅਤੇ ਜਿਵੇਂ ਚਕੋਰ ਜਿਹੜੀ ਹੈ ਚੰਦਰਮਾ ਵੱਲ ਤੱਕਦੀ ਰਹਿੰਦੀ ਹੈ, ਅੱਖ ਨਹੀਂ ਪਲਟਦੀ ਹੋਰ ਪਾਸੇ, ਉਹ ਸਿੱਖਾਂ ਦੀ ਬਿਰਤੀ ਹੋਰ ਪਾਸੇ ਨਹੀਂ ਪਲਟਦੀ ਹੈ। ਹਰ ਵਕਤ ਮਹਾਰਾਜ ਦੇ ਧਿਆਨ ਵਿੱਚ ਜੁੜੇ ਰਹਿੰਦੇ ਹਨ। ਗੁਰੂ ਮਹਾਰਾਜ ਸਾਹਿਬ ਉਹਨਾਂ ਦੇ ਤਾਈਂ ਸ਼ਾਂਤ ਬਖਸ਼ਦੇ ਹਨ। ਲਿਵ ਕਰਕੇ ਆਪਦੇ ਨਾਲ ਮੇਲਦੇ ਹਨ, ਐਸੀ ਬਖਸ਼ੀਸ਼ ਕਰ ਰਹੇ ਹਨ ਜਿਵੇਂ ਕਵੀਆਂ ਚੰਦਰਮਾ ਦੇ ਚਿਹਰੇ ਤੋਂ ਖਿੜ ਜਾਂਦੀਆਂ ਹਨ, ਐ ਨਿਰਮਲ ਬੁੱਧੀਆਂ ਗੁਰਸਿੱਖਾਂ ਦੀਆਂ ਖਿੜ ਰਹੀਆਂ ਹਨ। ਕਵੀਆਂ ਵਿੱਚ ਜਿਵੇਂ ਮਹਿਕ ਹੁੰਦੀ ਹੈ, ਐ ਬੁੱਧੀਆਂ ਦੇ ਵਿੱਚ ਵਿਚਾਰ ਰੂਪੀ ਮਹਿਕ ਨਿਕਲ ਰਹੀ ਹੈ। ਇਸ ਪ੍ਰਕਾਰ ਸੱਚੇ ਪਾਤਸ਼ਾਹ ਗਰੀਬ ਨਿਵਾਜ ਨਿਹਾਲ ਕਰ ਰਹੇ ਹਨ। ਜਗਤ ਗੁਰੂ ਚੰਦਰਮਾ ਤਾਂ ਜਿਹੜਾ ਫਿੱਕਾ ਤੇਜ ਪੈ ਜਾਂਦਾ, ਗੁਰੂ ਮਹਾਰਾਜ ਸਾਹਿਬ ਫਿੱਕੇ ਪੁਣੇ ਨੂੰ ਗਵਾ ਕੇ ਇੱਕ ਰਸ ਰਹਿਣ ਵਾਲੇ ਹਨ। ਚੰਦਰਮਾ ਵਾਧਾ ਘਟਦਾ ਹੁੰਦਾ, ਗੁਰੂ ਸਾਹਿਬ ਵਧਣ ਘਟਣ ਤੋਂ ਰਹਿਤ ਹਨ। ਚੰਦਰਮਾ ਜਿਹੜਾ ਕਾਲ ਦੇ ਅਧੀਨ ਹੈ, ਗੁਰੂ ਸਾਹਿਬ ਕਾਲ ਦੇ ਅਧੀਨ ਤੋਂ ਜੀਆਂ ਨੂੰ ਛਡਾਉਣ ਵਾਲੇ ਹਨ, ਅਕਾਲ ਸਰੂਪ ਹਨ ਸਤਿਗੁਰੂ ਸੱਚੇ ਪਾਤਸ਼ਾਹ। ਇਹ ਸਤਿਗੁਰਾਂ ਦੀ ਮਹਿਮਾ ਚੰਦਰਮਾ ਦੀ ਨਿਆਈ ਨਹੀਂ ਕਹੀ ਜਾ ਸਕਦੀ। ਸਤਿਗੁਰੂ ਸਤਿਗੁਰੂ ਹੀ ਹੈ, ਚੰਦਰਮਾ ਚੰਦਰਮਾ ਹੀ ਹੈ। ਸੋ ਸਤਿਗੁਰੂ ਕਿਰਪਾ ਕਰਕੇ ਸਿੱਖਾਂ ਨੂੰ ਉਪਦੇਸ਼ ਬਖਸ਼ਦੇ ਹਨ। ਸੁਣੋ।
ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੁੱਟਈ।
ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਫਰਮਾਉਂਦੇ ਹਨ, ਹੇ ਭਾਈ, ਸਾਰੀ ਸ੍ਰਿਸ਼ਟੀ ਦੇ ਤਾਂ ਹੀ ਅਗਿਆਨ ਦਾ ਰੋਗ ਚਿੰਬੜਿਆ ਹੋਇਆ ਹੈ, ਹਉਮੈ ਦਾ ਰੋਗ ਚਿੰਬੜਿਆ ਹੋਇਆ ਹੈ, ਅਵਿਦਿਆ ਦਾ ਰੋਗ ਚਿੰਬੜਿਆ ਹੋਇਆ, ਮਲ ਬਖੇ ਵਰਨ ਆਦਿਕਾਂ ਦਾ ਰੋਗ ਚਿੰਬੜਿਆ ਹੋਇਆ ਹੈ। ਇਹ ਜਿਹੜਾ ਜੰਮਣ ਮਰਨ ਦੇ ਦੇਣ ਦਾ ਕਾਰਨ ਵਾਸਨਾ ਦਾ ਰੋਗ ਹੈ। ਇਹ ਸਤਿਗੁਰੂ ਸਾਹਿਬ ਦੀ ਕਿਰਪਾ ਤੋਂ ਬਗੈਰ ਕਿਸੇ ਪੁਰਸ਼ ਦਾ ਮਾਨਸਿਕ ਰੋਗ, ਸਰੀਰਕ ਰੋਗ ਅਤੇ ਇਸੇ ਪ੍ਰਕਾਰ ਵਾਇਕ ਰੋਗ, ਬਾਣੀ ਕਰਕੇ ਕੌੜਾ ਬਚਨ ਬੋਲਣਾ ਅਤੇ ਫਿੱਕਾ ਬੋਲਣਾ, ਬੇਰਸੀ ਵਾਲੇ ਬਚਨ ਬੋਲਣੇ, ਮਿੱਥਿਆ ਬੋਲਣਾ, ਨਿੰਦਿਆ ਕਰਨੀ, ਚੁਗਲੀ ਕਰਨੀ ਇਤਿਆਦਿਕ ਬਾਣੀ 'ਚ ਦੋਸ਼ ਹਨਗੇ, ਇਹ ਰੋਗ ਹਨਗੇ। ਇਹ ਮਨ ਦੇ ਅੰਦਰ ਔਗਣਾਂ ਨੂੰ ਲੁਕੋ ਕੇ ਰੱਖਣਾ, ਕਿਸੇ ਦਾ ਬੁਰਾ ਚਿੰਤਦੇ ਰਹਿਣਾ, ਇਹ ਮਨ ਦੇ ਦੋਸ਼ ਹਨ। ਇਤਿਆਦਿਕ ਸਰੀਰ ਕਰਕੇ ਕੋਈ ਸਰੀਰ ਨੂੰ ਨਾਸ਼ ਕਰਨਾ, ਇਸ਼ਾਰਾ ਕਰਕੇ ਮਰਵਾਉਣਾ, ਇਹ ਮਨ ਆਦਿਕਾਂ ਦੇ ਰੋਗ ਹਨ। ਇਹ ਜਿਹੜੇ ਹੰਕਾਰ ਆਦਿਕ ਰੋਗ ਹੈ,
ਬਿਨ ਗੁਰ ਰੋਗ ਨ ਟੁੱਟਈ।
ਬਿਨਾਂ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਇਹ ਜਿਹੜਾ ਰੋਗ ਹੈ ਇਹ ਟੁੱਟ ਨਹੀਂ ਸਕਦਾ ਹੈ ਜੀਆਂ ਦੇ ਅੰਦਰੋਂ,
ਹਉਮੈ ਪੀੜ ਨਾ ਜਾਏ।
ਜਿਹਦੇ ਕਰਕੇ ਰੁਕੇ ਹੋਏ ਲੋਕ ਗ੍ਰਸੇ ਰਹਿੰਦੇ ਹਰ ਵਕਤ ਜੰਮਣ ਮਰਨ ਦੇ ਵਿੱਚ। ਇਹ ਰੋਗ ਬਿਨਾਂ ਗੁਰੂ ਸਾਹਿਬ ਤੋਂ ਕੋਈ ਟੁੱਟ ਟੁੱਟ ਨਹੀਂ ਸਕਦਾ ਹੈ ਕਿਸੇ ਪਾਸੋਂ।
ਹਉਮੈ ਪੀੜ ਨਾ ਜਾਏ।
ਜਿੰਨਾ ਚਿਰ ਸਾਧ ਸੰਗਤ ਜੀ ਇਹ ਅਗਿਆਨ ਦਾ ਰੋਗ ਨਹੀਂ ਮਿਟਦਾ, ਓਨਾ ਚਿਰ ਹਉਮੈ ਦੀ ਪੀੜ ਬਣੀ ਰਹਿੰਦੀ ਹੈ। ਜਿੰਨਾ ਚਿਰ ਹਉਮੈ ਦਾ ਰੋਗ ਨਹੀਂ ਮਿਟਦਾ, ਓਨਾ ਚਿਰ ਜੰਮਣ ਮਰਨ ਦੀ ਪੀੜ ਬਣੀ ਰਹਿੰਦੀ ਹੈ। ਸੋ ਹਉਮੈ ਦਾ ਰੋਗ ਬਿਨਾਂ ਗੁਰੂ ਸਾਹਿਬ ਤੋਂ ਟੁੱਟਦਾ ਨਹੀਂ ਤੇ ਜੰਮਣ ਮਰਨ ਦੀ ਪੀੜ ਜਾਂਦੀ ਨਹੀਂ ਗੁਰੂ ਸਾਹਿਬ ਤੋਂ ਬਗੈਰ।
ਗੁਰ ਪ੍ਰਸਾਦੀ ਮਨ ਵਸੈ।
ਸਤਿਗੁਰਾਂ ਦੀ ਜਿੰਨਾ ਚਿਰ ਰੋਗ ਨਾ ਟੁੱਟੇ ਓਨਾ ਚਿਰ ਪੀੜ ਬਣੀ ਰਹਿੰਦੀ ਹੈ। ਏਨਾ ਚਿਰ ਹਉਮੈ ਕਰਕੇ ਜਿਸ ਜੂਨ 'ਚ ਜਾਂਦਾ ਹਉਮੈ ਕਰਕੇ ਪੀੜ ਬਣੀ ਰਹਿੰਦੀ ਹੈ ਪੁਰਖ ਨੂੰ।
ਗੁਰ ਪ੍ਰਸਾਦੀ ਮਨ ਵਸੈ,
ਸਤਿਗੁਰਾਂ ਦੀ ਕਿਰਪਾ ਕਰਕੇ ਜੇ ਮਹਾਰਾਜ ਦਾ ਨਾਮ ਮਨ 'ਚ ਵਸ ਜਾਵੇ,
ਨਾਮੇ ਰਹੈ ਸਮਾਇ।
ਫਿਰ ਪਰਮੇਸ਼ਰ ਦੇ ਨਾਮ 'ਚ ਹੀ ਮਨ ਸਮਾਇਆ ਰਹੇ, ਹਰ ਵਕਤ ਲੀਨ ਹੋਇਆ ਰਹੇ ਇੱਕ ਰਸ।
ਗੁਰ ਸਬਦੀ ਹਰ ਪਾਈਐ,
ਸਤਿਗੁਰਾਂ ਦੀ ਕਿਰਪਾ ਕਰਕੇ ਸ਼ਬਦ ਦੇ ਉਪਦੇਸ਼ ਦੀ ਕਮਾਈ ਕਰਕੇ ਹਰੀ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਕਰੀਦੀ ਹੈ।
ਬਿਨ ਸਬਦੈ ਭਰਮ ਭੁਲਾਏ।
ਜੋ ਗੁਰੂ ਸਾਹਿਬ ਦੇ ਉਪਦੇਸ਼ ਨੂੰ ਨਹੀਂ ਕਮਾਉਂਦੇ ਹਨ, ਉਹ ਭਰਮ ਵਿੱਚ ਭੁੱਲਣ ਚ ਆ ਰਹੇ ਹਨ।
ਮਨ ਰੇ ਨਿਜ ਘਰ ਵਾਸਾ ਹੋ,
ਇਹ ਮੇਰੇ ਮਨੋਂ ਵਾਹਿਗੁਰੂ ਦਾ ਨਿਜ ਘਰ ਸਾਧ ਸੰਗਤ ਹੈ, ਉਹਦੇ 'ਚ ਤੇਰਾ ਜੇ ਵਾਸਾ ਹੋ ਜਾਵੇ, ਨਿਜ ਅੰਤःਕਰਨ ਰੂਪੀ ਘਰ ਦੇ ਅੰਤਰਮੁਖ ਜੇ ਕਰਕੇ ਵਾਸਾ ਹੋਵੇ, ਤਾਂ ਮਹਾਰਾਜ ਦਾ ਨਿਜ ਤੁਰੀਆ ਪਦ ਰੂਪੀ ਘਰ 'ਚ ਤੇਰਾ ਵਾਸਾ, ਸੱਚਖੰਡ ਰੂਪੀ ਘਰ 'ਚ ਵਾਸਾ, ਸਰੂਪ ਰੂਪੀ ਘਰ 'ਚ ਤੇਰਾ ਵਾਸਾ ਹੋ ਜਾਵੇ।
ਰਾਮ ਨਾਮ ਸਾਲਾਹਿ ਤੂੰ।
ਪਰ ਵਾਸਾ ਤਾਂ ਤੇਰਾ ਤਾਂ ਹੋਵੇ ਨਾ ਜੇ ਰਾਮ ਦੇ ਨਾਮ ਨੂੰ ਸਲਾਹੁਣਾ ਕਰੇ ਤੂੰ ਇੱਕ ਰਸ,
ਫਿਰ ਆਵਣ ਜਾਣ ਨਾ ਹੋ।
ਫੇਰ ਤੈਨੂੰ ਜਿਹੜਾ ਜਨਮ ਧਾਰ ਕੇ ਵਾਰ-ਵਾਰ ਮਾਤਾ ਗਰਭ 'ਚ ਲਟਕਣਾ ਪੈਂਦਾ ਹੈ ਅਤੇ ਫਿਰ ਮਰ ਕੇ ਰੋਂਦਿਆਂ ਜਾਣਾ ਪੈਂਦਾ, ਕੁਰਲਾਉਂਦਿਆਂ ਹੋਇਆਂ, ਇਹ ਆਉਣਾ ਜਾਣਾ ਤੇਰਾ ਨਾ ਹੋਵੇ।
ਰਹਾਉ। ਹਰ ਇੱਕੋ ਦਾਤਾ ਵਰਤਦਾ,
ਇੱਕੋ ਹੀ ਹਰੀ ਸਾਰਿਆਂ ਦੇ ਅੰਦਰ ਦਾਤਾਂ ਦੇ ਦੇਣ ਵਾਲਾ ਪਰਮੇਸ਼ਰ ਵਰਤ ਰਿਹਾ ਹੈ।
ਦੂਜਾ ਅਵਰ ਨਾ ਕੋ।
ਉਸ ਵਾਹਿਗੁਰੂ ਤੋਂ ਬਗੈਰ ਦੂਸਰਾ ਅਵਰ ਸਥਾਨ 'ਚ ਹੋਰ ਕੋਈ ਨਹੀਂ, ਸਭ ਮੰਗਤੇ ਹੀ ਹਨ।
ਸ਼ਬਦ ਸਾਲਾਹੀ ਮਨ ਵਸੈ,
ਸਤਿਗੁਰੂ ਸਾਹਿਬ ਦੇ ਸ਼ਬਦ ਨੂੰ ਸਲਾਹੁਣਾ ਕਰੀਏ। ਜਿਹੜੇ ਸ਼ਬਦ ਨੂੰ ਸਲਾਹੁੰਦੇ ਉਹਨਾਂ ਮਹਾਂਪੁਰਖਾਂ ਦੇ ਮਨ 'ਚ ਮਹਾਰਾਜ ਵਸਦੇ ਆ,
ਸਹਜੇ ਹੀ ਸੁਖ ਹੋ।
ਉਹਨਾਂ ਨੂੰ ਨਿਰਜਤਨੀ ਸੁਖ ਦੀ ਪ੍ਰਾਪਤੀ ਹੋ ਜਾਂਦੀ ਸਹਿ ਸਰੂਪ ਦੇ ਦੀ।
ਸਭ ਨਗਰੀ ਅੰਦਰ ਵੇਖਦਾ,
ਮੇਰਾ ਵਾਹਿਗੁਰੂ ਸਾਰਿਆਂ ਨੂੰ ਆਪਣੀ ਦ੍ਰਿਸ਼ਟੀ ਦੇ ਅੰਦਰ ਵੇਖ ਰਿਹਾ ਹੈ।
ਜੈ ਭਾਵੈ ਤੈ ਦੇ।
ਜਿਹੋ ਜਿਹੀ ਕੋਈ ਦੀ ਭਾਵਨਾ ਹੁੰਦੀ ਹੈ, ਉਹੋ ਜਿਹਾ ਉਹਨੂੰ ਦਾਨ ਮਹਾਰਾਜ ਦੇ ਦਿੰਦਾ ਹੈ। ਜਿਹੜਾ ਜਿਸ ਨੂੰ ਉਹਦੇ ਸਾਧਨ ਭਾ ਜਾਂਦੇ ਹੈ, ਉਹਨਾਂ ਨੂੰ ਬਖਸ਼ਿਸ਼ ਕਰ ਦਿੰਦਾ ਹੈ।
ਹਉਮੈ ਸਭਾ ਗਣਤ ਹੈ,
ਜਿੰਨਾ ਚਿਰ ਹਉਮੈ ਦੇ ਸਹਿਤ ਸਾਧਨ ਕਰਨੇ ਹੈ, ਸਭ ਗਣਤ ਜਿਤਾਉਣਾ ਹੀ ਹੈ ਆਪਣੇ ਆਪ ਨੂੰ ਕਿ ਮੈਂ ਇੰਨੇ ਸਾਧਨ ਕੀਤੇ ਹੈ।
ਗਣਤੈ ਨਉ ਸੁਖ ਨਾਹਿ।
ਜਿੰਨਾ ਚਿਰ ਆਦਮੀ ਗਿਣਤੀ ਮਿਣਤੀ ਜਿਤਾਉਂਦਾ ਰਹਿੰਦਾ, ਓਨਾ ਚਿਰ ਸੁਖ ਸਰੂਪ ਦੀ ਪ੍ਰਾਪਤੀ ਨਹੀਂ ਹੋ ਸਕਦੀ ਹੈ।
ਬਿਖ ਕੀ ਕਾਰ ਕਮਾਵਣੀ,
ਜੋ ਰੂਪ ਮਾਇਆ ਦੀ ਕਾਰ ਨੂੰ ਜੀਵ ਕਮਾਉਣਾ ਕਰਦੇ ਹਨ,
ਬਿਖ ਹੀ ਮਾਹਿ ਸਮਾਹਿ।
ਅੰਤ ਨੂੰ ਮਾਇਆ ਰੂਪੀ ਜ਼ਹਿਰ ਕੀ ਵਿਸ਼ਿਆਂ ਵਿੱਚ ਹੀ ਨਰਕ ਵਿੱਚ ਹੀ ਸਮਾਏ ਰਹਿੰਦੇ ਹਨ।
ਬਿਨ ਨਾਵੈ ਠੌਰ ਨਾ ਪਾਏ,
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਕੋਈ ਸਰੂਪ ਰੂਪੀ ਥਾਂ ਨਹੀਂ ਪਾ ਸਕੇਗਾ।
ਜਮਪੁਰ ਦੂਖ ਸਹਾਇ।
ਜਮਾਂ ਦੀ ਪੁਰੀ ਜਾ ਕੇ ਰੂਹਾਂ ਨੂੰ ਦੁੱਖ ਸਹਾਰਨੇ ਪੈਂਦੇ ਹਨ।
ਜੀਉ ਪਿੰਡ ਸਭ ਤਿਸ ਦਾ,
ਇਹ ਜੀਵ ਸੂਖਮ ਸਰੀਰ, ਪਿੰਡ ਸਥੂਲ ਸਰੀਰ ਸਭ ਉਸ ਵਾਹਿਗੁਰੂ ਦਾ ਬਖਸ਼ਿਆ ਹੋਇਆ ਹੈ।
ਤਿਸੈ ਦਾ ਆਧਾਰ।
ਉਸੇ ਦਾ ਸਰੀਰਾਂ ਦੇ ਅੰਦਰ ਆਸਰਾ, ਉਹਦੀ ਚੇਤਨ ਸੱਤਾ ਨਾਲ ਹੀ ਜਿਉਂਦੇ ਜਾਗਦੇ ਹਾਂ।
ਗੁਰ ਪ੍ਰਸਾਦੀ ਬੁਝੀਐ,
ਸਤਿਗੁਰਾਂ ਦੀ ਕਿਰਪਾ ਕਰਕੇ ਉਸ ਸਰੂਪ ਨੂੰ ਸਮਝਣਾ ਕਰੀਏ
ਤਾਂ ਪਾਏ ਮੋਖ ਦੁਆਰ।
ਤਾਂ ਭਾਈ ਮੁਕਤੀ ਦਾ ਦੁਆਰ ਗਿਆਨ ਪ੍ਰਾਪਤ ਕਰ ਲੈਂਦਾ ਹੈ, ਦੁਆਰ ਸੰਸਾਰ ਤੋਂ ਮੁਕਤੀ ਪਾ ਲੈਂਦਾ ਹੈ, ਦੁਆਰਿਆਂ ਵਾਲੇ ਸਰੀਰ ਦੇ ਮਾਨ ਤੋਂ ਮੋਹ ਮੁਕਤੀ ਪਾ ਲੈਂਦਾ ਹੈ।
ਨਾਨਕ ਨਾਮ ਸਲਾਹਿ ਤੂੰ,
ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਭਾਈ ਤੂੰ ਸਲਾਹੁਣਾ ਕਰ।
ਅੰਤ ਨ ਪਾਰਾਵਾਰ।
ਪਰਮੇਸ਼ਰ ਦਾ ਐਸਾ ਬੇਅੰਤ ਨਾਮ ਹੈ, ਅੰਤ ਰਾਰ ਪਾਰ ਗੁਣਾਂ ਦਾ ਪਾਇਆ ਨਹੀਂ ਜਾ ਸਕਦਾ ਲੋਕ ਪਰਲੋਕ ਕਰਕੇ।
ਸ੍ਰੀ ਰਾਗ ਮਹੱਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ,
ਹੇ ਮਹਾਰਾਜ, ਉਸ ਨੂੰ ਬ੍ਰਹਮਾਨੰਦ ਦਾ ਸੁੱਖ ਕਿਹਨਾਂ ਨੂੰ ਹੈ? ਮਹਾਰਾਜ ਕਹਿੰਦੇ ਉਹਨਾਂ ਨੂੰ ਭਾਈ ਇਸ ਲੋਕ 'ਚ ਆਨੰਦ ਹੈ, ਉਹਨਾਂ ਨੂੰ ਪਰਲੋਕ 'ਚ ਸਦਾ ਸੁੱਖ ਹੈ। ਇਹਨਾਂ ਨੂੰ ਆਨੰਦ ਸਰੂਪ ਬ੍ਰਹਮ ਦਾ ਸਦਾ ਸੁੱਖ ਪ੍ਰਾਪਤ ਹੋਇਆ ਹੈ,
ਜਿਨ੍ਹਾਂ ਸੱਚ ਨਾਮ ਆਧਾਰ।
ਜਿਨ੍ਹਾਂ ਦੇ ਅੰਦਰ ਸੱਚੇ ਪਾਤਸ਼ਾਹ ਦੇ ਨਾਮ ਦਾ ਆਸਰਾ ਹੈ।
ਗੁਰ ਸਬਦੀ ਸੱਚ ਪਾਇਆ,
ਸਤਿਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਸੱਚੇ ਨੂੰ ਪਾਇਆ ਹੈ।
ਦੂਖ ਨਿਵਾਰਨ ਹਾਰ।
ਸੱਚਾ ਕਿਹਾ ਗਿਆ ਜਿਨ੍ਹਾਂ ਦੇ ਅੰਦਰ ਵਸ ਜਾਂਦਾ, ਪ੍ਰਾਪਤ ਹੁੰਦਾ, ਉਹਨਾਂ ਜੰਮਣ ਮਰਨ ਦੇ ਦੁੱਖਾਂ ਨੂੰ ਮੇਟਣ ਵਾਲਾ ਹੈ।
ਸਦਾ ਸਦਾ ਸਾਚੇ ਗੁਣ ਗਾਵੈ,
ਜਿਹੜੇ ਸਦਾ ਸੱਚੇ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਂਦੇ ਹਨ, ਸੱਚੇ ਨਾਮ 'ਚ ਪਿਆਰ ਕਰਦੇ ਆ, ਉਹਦਾ ਸਦਾ ਸੱਚ ਸਰੂਪ ਦੀ ਪ੍ਰਾਪਤੀ ਹੁੰਦੀ ਉਹਨਾਂ ਨੂੰ।
ਸਾਚਾ ਨਾਇ ਪਿਆਰ। ਕਿਰਪਾ ਕਰ ਕੈ ਆਪਣੀ,
ਉਹਨਾਂ ਦੇ ਉੱਤੇ ਮੇਰਾ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਕੇ ਆਪਣੀ ਵੱਲੋਂ
ਦਿੱਤੋਨ ਭਗਤ ਭੰਡਾਰ।
ਉਹਨਾਂ ਨੂੰ ਭਗਤੀ ਦਾ ਭੰਡਾਰਾ ਹੀ ਦੇ ਦਿੱਤਾ ਵੀ ਆਪ ਜਪੋ ਤੇ ਹੋਰਨਾਂ ਨੂੰ ਜਪਾਉਣਾ ਕਰੋ, ਐਡੀ ਬਖਸ਼ਿਸ਼ ਕਰ ਦਿੱਤੀ ਹੈ।
ਮਨ ਰੇ ਸਦਾ ਆਨੰਦ ਗੁਣ ਗਾਏ,
ਇਹ ਮਨਾ ਸਦਾ ਆਨੰਦ ਸਰੂਪ ਦੀ ਤੈਨੂੰ ਪ੍ਰਾਪਤੀ ਹੋਵੇਗੀ ਜੇ ਮਹਾਰਾਜ ਦੇ ਗੁਣਾਂ ਨੂੰ ਸੰਗਤ ਮਿਲ ਕੇ ਗਾਉਣਾ ਕਰੇ।
ਸੱਚੀ ਬਾਣੀ ਹਰ ਪਾਈਐ,
ਸੱਚੀ ਇਹ ਬਾਣੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਲਾਲਚ ਤੇ ਲਿਪਸਾ ਵਗੈਰਾ ਸਵਰਗ ਦੀਆਂ ਪਛੜਾਂ ਤੇ ਬਹੱਤਰ ਹੂਰਾਂ ਆਦਿਕਾਂ ਦਾ ਲਾਲਚ ਨਹੀਂ ਦਿੱਤਾ ਹੋਇਆ। ਸੱਚ ਸਰੂਪ ਦੀ ਸਿੱਖਿਆਤਾ ਵਾਲੀ ਬਾਣੀ ਹੈ।
ਹਰ ਪਾਈਐ।
ਇਹਦੇ ਦੁਆਰਾ ਹਰੀ ਅਕਾਲ ਪੁਰਖ ਦੀ ਪ੍ਰਾਪਤੀ ਕਰੀਦੀ ਹੈ।
ਹਰ ਸਿਉ ਰਹੈ ਸਮਾਇ।
ਹਰੀ ਅਕਾਲ ਪੁਰਖ ਵਿੱਚ ਮਨ ਸਮਾਇਆ ਰਹਿੰਦਾ, ਮਿਲਿਆ ਰਹਿੰਦਾ ਹੈ।
ਰਹਾਉ। ਸੱਚੀ ਭਗਤੀ ਮਨ ਲਾਲ ਥੀਆ,
ਜਿਨ੍ਹਾਂ ਨੇ ਸੱਚੀ ਪਰਮੇਸ਼ਰ ਦੀ ਪ੍ਰੇਮਾ ਭਗਤੀ ਕੀਤੀ ਹੈ, ਉਹਨਾਂ ਦਾ ਮਨ ਲਾਲ ਬੇਕੀਮਤਾ ਲਾਲ ਦੀ ਨਿਆਈ ਹੋ ਗਿਆ ਹੈ, ਲਾਲ ਪ੍ਰੇਮੀ ਹੋ ਗਿਆ ਹੈ।
ਰਤਾ ਸਹਿਜ ਸੁਭਾਇ।
ਲਾਲ ਰੰਗ ਜਿਵੇਂ ਲੱਗ ਜਾਂਦਾ, ਸਿੱਧੇ ਸਿੱਧੇ ਉਹਨਾਂ ਦਾ ਮਨ ਰੰਗਿਆ ਗਿਆ ਮਹਾਰਾਜ ਦੇ ਪ੍ਰੇਮ ਵਿੱਚ।
ਗੁਰ ਸਬਦੀ ਮਨ ਮੋਹਿਆ,
ਸਤਿਗੁਰਾਂ ਦੇ ਸ਼ਬਦ ਦੀ ਕਮਾਈ ਕਰਨ ਵਾਲਿਆਂ ਨੂੰ ਤਾਂ ਮਹਾਰਾਜ ਦੇ ਮਨ ਨੂੰ ਮੋਹ ਲਿਆ, ਜਿਨ੍ਹਾਂ ਦਾ ਗੁਰੂ ਸਾਹਿਬ ਦੇ ਸ਼ਬਦ ਕਰਕੇ ਮਨ ਮੋਹਿਆ ਗਿਆ ਹੈ,
ਕਹਿਣਾ ਕਛੂ ਨਾ ਜਾਇ।
ਉਹ ਤਾਂ ਅਗੰਮ ਗੋਚਰ ਦੀ ਪ੍ਰਾਪਤੀ ਵਾਲੇ ਪੁਰਸ਼ ਹੈ। ਉਹਨਾਂ ਦੀ ਬਾਬਤ ਕਿਹਾ ਨਹੀਂ ਕੁਝ ਕਿਹਾ ਜਾ ਸਕਦਾ ਕਿ ਸਵਰਗ ਦੇ ਸੁੱਖ ਜਿੰਨੇ ਸੁਖੀ ਹੈ, ਜਾਂ ਬ੍ਰਹਮ ਲੋਕ ਦੇ ਸੁੱਖ ਜਿੰਨੇ ਸੁਖੀ ਹੈ, ਜਾਂ ਇੱਕ ਰਾਜੇ ਦੀ ਵਿਭੂਤੀ ਜਿੰਨੇ ਸੁਖੀ ਹੈ। ਉਹ ਬੇਅੰਤ ਨੂੰ ਆਨੰਦ ਕਿਹਾ ਨਹੀਂ ਜਾਂਦਾ ਕਿਸੇ ਪ੍ਰਕਾਰ ਅੰਦਾਜ਼ੇ ਨਾਲ।
ਜਿਹਵਾ ਰਤੀ ਸ਼ਬਦ ਸੱਚੈ,
ਉਹਨਾਂ ਦੀ ਜ਼ੁਬਾਨ ਵੀ ਰੰਗੀ ਰਹਿੰਦੀ ਹੈ ਸੱਚੇ ਪਾਤਸ਼ਾਹ ਦੇ ਸ਼ਬਦ ਉਚਾਰਨ ਵਿੱਚ।
ਅੰਮ੍ਰਿਤ ਪੀਵੈ ਰਸ ਗੁਣ ਗਾਏ।
ਉਹ ਤਾਂ ਪ੍ਰੇਮ ਨਾਲ ਜਦੋਂ ਗੁਣ ਗਾਉਂਦੇ ਅੰਮ੍ਰਿਤ ਪੀਂਦੇ ਹਨ ਆਪ, ਤੇ ਜਿਹੜੇ ਗੁਣਾਂ ਨੂੰ ਸੁਣਦੇ ਆ ਉਹ ਵੀ ਅੰਮ੍ਰਿਤ ਪੀਂਦੇ ਆ। ਰਸ ਨਾਲ ਜਦੋਂ ਗੁਣ ਗਾਉਂਦੇ ਆ ਮਿਲ ਕੇ ਪ੍ਰੇਮ ਦੇ ਨਾਲ।
ਗੁਰਮੁਖ ਇਹੋ ਰੰਗ ਪਾਈਐ,
ਇਹ ਗੁਰਮੁਖਾਂ ਦੀ ਸੰਗਤ ਚੋਂ ਮਹਾਰਾਜ ਦੇ ਨਾਮ ਰੰਗ ਨੂੰ ਪਾਈਦਾ ਹੈ।
ਜਿਸਨੂੰ ਕਿਰਪਾ ਕਰੇ ਰਜਾਇ।
ਜਿਨ੍ਹਾਂ ਨੂੰ ਆਗਿਆ ਚ ਚਲਾਉਣ ਵਾਲਾ ਪਰਮੇਸ਼ਰ ਕਿਰਪਾ ਦ੍ਰਿਸ਼ਟੀ ਕਰੇ, ਉਹ ਚੱਲਦੇ ਹਨ ਇਸ ਰਾਹ ਵਿੱਚ।
ਸੰਸਾ ਇਹੋ ਸੰਸਾਰ ਹੈ,
ਇਹ ਸੰਸਾਰ ਓਨਾ ਚਿਰ ਹੈ ਜਿੰਨਾ ਚਿਰ ਪ੍ਰਮਾਣ ਗਤ, ਪਰਮੇਯ ਗਤ, ਵਿਪਰਜੇ ਆਦਿਕ ਸੰਸਾ ਬਣਿਆ ਹੈ, ਓਨਾ ਚਿਰ ਸੰਸਦ ਦੀ ਸੰਸਾਰਾ। ਸੰਸਦ ਨੂੰ ਪਰਿਣਾਮ ਭਾਵ ਨੂੰ ਜਿਹੜਾ ਪ੍ਰਾਪਤ ਹੋਵੇ ਉਹਨੂੰ ਸੰਸਾਰ ਕਹਿੰਦੇ ਆ। ਤਬਦੀਲੀ ਨੂੰ ਪਹਿਲਾਂ ਬਾਲਕ ਸੀ, ਫਿਰ ਕਿਸ਼ੋਰ ਅਵਸਥਾ, ਫਿਰ ਜਵਾਨੀ, ਫਿਰ ਢਲਦੀ ਜਵਾਨੀ, ਫਿਰ ਬੁਢੇਪਾ, ਫਿਰ ਅੰਤ। ਇਸ ਪ੍ਰਕਾਰ ਇਹ ਸੰਸਾਰ ਸੰਸਿਆਂ ਦਾ ਗਰਸਿਆ ਹੋਇਆ ਹੈ।
ਸੁਤਿਆ ਰੈਣ ਵਿਹਾਇ।
ਅਵਿਦਿਆ ਰੂਪੀ ਨੀਂਦ ਸੁੱਤਿਆਂ ਹੋਇਆਂ ਦੀ ਰਾਤ ਉਮਰ ਰੂਪੀ ਰਾਤ ਗੁਜ਼ਰ ਜਾਂਦੀ ਹੈ ਅਵਸਥਾ।
ਇਕ ਆਪਣੈ ਭਾਣੈ ਕੱਢ ਲਇਨ,
ਇੱਕ ਉਹਨਾਂ ਨੂੰ ਜਿਨ੍ਹਾਂ ਨੂੰ ਆਪਣਾ ਭਾਣਾ ਮਹਾਰਾਜ ਨੂੰ ਬਣਾਇਆ ਗੁਰਾਂ ਦੁਆਰਾ, ਉਹਨਾਂ ਨੂੰ ਸੰਸਾਰ ਦੇ ਇਸ ਦੁੱਖ ਵਿੱਚੋਂ ਕੱਢ ਲਿਆ, ਸਮੁੰਦਰ ਵਿੱਚੋਂ।
ਆਪੇ ਲਇਓ ਨ ਮਿਲਾਇ।
ਆਪ ਦੇ ਨਾਲ ਹੀ ਸੱਚੇ ਪਾਤਸ਼ਾਹ ਨੇ ਗੁਰਾਂ ਦੁਆਰਾ ਮਿਲਾ ਲਿਆ ਹੈ।
ਆਪੇ ਹੀ ਆਪ ਮਨ ਵਸਿਆ,
ਆਪੇ ਹੀ ਗੁਰੂ ਰੂਪ ਹੈ, ਆਪ ਹੀ ਸ਼ਬਦ ਰੂਪ ਹੈ, ਆਪ ਹੀ ਸਿੱਖ ਰੂਪ ਹੈ, ਆਪ ਹੀ ਮਨ ਚ ਵਸਿਆ ਹੈ।
ਮਾਇਆ ਮੋਹ ਚੁਕਾਇ।
ਉਹਨਾਂ ਦੇ ਅੰਦਰੋਂ ਮਾਇਆ ਦਾ ਮੋਹ ਸੱਚੇ ਪਾਤਸ਼ਾਹ ਚੁਕਾ ਦਿੰਦੇ ਹਨ।
ਆਪ ਵਡਾਈ ਦਿੱਤੀਆਂ
ਆਪ ਹੀ ਇਹ ਨਾਮ ਦੀ ਵਡਿਆਈ ਸਿੱਖਾਂ ਨੂੰ ਦੇਣਾ ਕੀਤੀ ਹੈ, ਜਿਨ੍ਹਾਂ ਨੂੰ ਗੁਰਾਂ ਦੁਆਰਾ ਬੁਝਾ ਦਿੱਤਾ, ਸਮਝਾ ਦਿੱਤਾ ਹੈ।
ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ,
ਇਹ ਭਾਈ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਇੱਕ ਪਰਮੇਸ਼ਰ ਹੀ ਹੈ।
ਭੁੱਲਿਆ ਲਏ ਸਮਝਾਏ।
ਜਿਹੜੇ ਭੁੱਲੇ ਹੋਏ ਅਗਿਆਨੀ ਜੀਵ ਹੈ, ਉਹਨਾਂ ਨੂੰ ਸਮਝਾ ਲੈਣ ਵਾਲੇ ਸਤਿਗੁਰੂ ਆਪ ਹਨ। ਭੁੱਲੇ ਸੇ ਗੁਰੂ ਸਮਝਾਏ, ਉਜੜ ਜਾਂਦੇ ਮਾਰਗ ਪਾਏ।
ਇਕ ਆਪੇ ਆਪ ਖੁਆਇਨ,
ਇਕਨਾਂ ਨੂੰ ਆਪਣੇ ਸਰੂਪ ਦੇ ਆਪਣੇ ਗਿਆਨ ਵੱਲੋਂ ਖੁਆਨ ਭੁਲਾ ਦਿੱਤਾ ਹੈ।
ਦੂਜੈ ਛੱਡਿਆਨ ਲਾਏ।
ਜਿਹੜੇ ਦੁਆਇਤ ਵਿੱਚ ਚਿੱਤ ਜਿਨ੍ਹਾਂ ਦਾ ਸੀ, ਉਹਨੂੰ ਦੁਆਇਤ ਵਿੱਚ ਹੀ ਲਾ ਛੱਡਿਆ ਹੈ।
ਗੁਰਮਤੀ ਹਰ ਪਾਈਐ,
ਗੁਰਮਤਿ ਦੁਆਰਾ ਭਾਈ ਅਕਾਲ ਪੁਰਖ ਹਰੀ ਨੂੰ ਪਾਈਦਾ ਹੈ।
ਜੋਤੀ ਜੋਤ ਮਿਲਾਏ।
ਜੋਤੀ ਸਰੂਪ ਬ੍ਰਹਮ ਵਿੱਚ ਉਹਨਾਂ ਦੀ ਜੋਤ ਮਹਾਰਾਜ ਮੇਲ ਲੈਂਦੇ ਹਨ।
ਅਨਦਿਨ ਨਾਮੇ ਰਤਿਆ,
ਗੁਰਮਤਿ ਇਹ ਰਾਤ ਨੇ ਪਰਮੇਸ਼ਰ ਦੇ ਨਾਮ 'ਚ ਰੰਗਿਆ ਹੋਇਆ।
ਨਾਨਕ ਨਾਮ ਸਮਾਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਨਾਮੀ ਵਿੱਚ ਸਮਾ ਜਾਈਦਾ, ਭੇਦ ਹੋ ਜਾਈਦਾ ਹੈ।
ਸ੍ਰੀ ਰਾਗ ਮਹੱਲਾ ਤੀਜਾ। ਗੁਣਵੰਤੀ ਸੱਚ ਪਾਇਆ,
ਜਿਵੇਂ ਗੁਣਾਂ ਵਾਲੀਆਂ ਬੀਬੀਆਂ ਨੇ ਆਪਦੇ ਪਤੀ ਦੇ ਸੁੱਖ ਦੇ ਸੱਚੇ ਨੂੰ ਪਾ ਲਿਆ ਹੈ, ਇਵੇਂ ਗੁਣ ਗਿਆਨ ਵਾਲੀਆਂ ਮਹਾਤਮਾ ਰੂਪ ਸਖੀਆਂ ਨੇ ਸੱਚ ਆਤਮ ਆਨੰਦ ਰੂਪੀ ਸੁੱਖ ਨੂੰ ਪਾ ਲਿਆ ਹੈ।
ਤ੍ਰਿਸ਼ਨਾ ਤਜ ਵਿਕਾਰ।
ਉਹਨਾਂ ਦੇ ਅੰਦਰ ਜਿਹੜੀ ਵਿਕਾਰਾਂ ਦੀ ਤ੍ਰਿਸ਼ਨਾ ਸੀ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ, ਇਹਨੂੰ ਤਿਆਗ ਦਿੱਤਾ ਹੈ।
ਗੁਰ ਸਬਦੀ ਮਨ ਰੰਗਿਆ,
ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਮਨ ਨੂੰ ਪ੍ਰੇਮ ਰੰਗ 'ਚ ਰੰਗ ਲਿਆ ਹੈ।
ਰਸਨਾ ਪ੍ਰੇਮ ਪਿਆਰ।
ਰਸਨਾ 'ਚ ਵੀ ਉਹਨਾਂ ਦੇ ਪ੍ਰੇਮ ਹੈ। ਜਿਹੜੇ ਕੋਈ ਉਹਨਾਂ ਤੋਂ ਸੁਣਦੇ ਉਹਨਾਂ ਨੂੰ ਪਿਆਰ ਪਿਆਰਦੇ ਹਨ, ਪਿਆਰ ਨਾਲ ਜੋ ਬੋਲਦੇ ਆ ਉਹਨਾਂ ਨੂੰ ਪਿਆਰ ਪਿਆਰ ਦਿੰਦੇ ਆ। ਪਿਆਰ ਦੇ ਨਾਲ ਮਹਾਰਾਜ ਆਨੰਦ ਜਿਹੜਾ ਪ੍ਰੇਮ ਹੈ, ਰਸਨਾ ਦੇ ਅੰਦਰ ਵੀ ਪ੍ਰੇਮ ਹੈ, ਇਹ ਹਿਰਦੇ ਦੇ ਅੰਦਰ ਵੀ ਪਿਆਰ ਹੈ।
ਬਿਨ ਸਤਿਗੁਰ ਕਿਨੈ ਨਾ ਪਾਇਓ,
ਜਿਹਨਾਂ ਸਤਿਗੁਰੂ ਸਾਹਿਬ ਤੋਂ ਕਿਸੇ ਨੇ ਦਾਤ ਨੂੰ ਨਹੀਂ ਪਾਉਣਾ ਕੀਤਾ ਹੈ,
ਕਰ ਵੇਖੋ ਮਨ ਵਿਚਾਰ।
ਜੇ ਪਾ ਲਿਆ ਹੋਵੇ ਤਾਂ ਦੇਖ ਲਓ ਮਨ 'ਚ ਵਿਚਾਰ ਕਰ, ਕੋਈ ਹੈ ਕਿਸੇ ਨੂੰ ਜਿਸ ਨੂੰ ਪਾਇਆ ਹੋਵੇ, ਕੋਈ ਵੀ ਨਹੀਂ ਲੱਭਦਾ। ਸਤਿਗੁਰਾਂ ਦੁਆਰਾ ਹੀ ਪ੍ਰਾਪਤ ਹੋ ਸਕਦਾ ਹੈ।
ਮਨ ਮੁਖ ਮੈਲ ਨਾ ਉਤਰੈ,
ਜਿਨ੍ਹਾਂ ਨੇ ਆਪਣੇ ਮਨ ਨੂੰ ਮੁਖੀ ਬਣਾਇਆ ਹੈ, ਇਹ ਮਨਮੁਖਤਾ ਦੀ ਮੈਲ ਹੀ ਬਹੁਤ ਭਾਰੀ ਹੈ, ਕਦੇ ਉਤਰਦੀ ਨਹੀਂ ਹੈ।
ਜਿਚਰ ਗੁਰ ਸ਼ਬਦ ਨਾ ਕਰੇ ਪਿਆਰ।
ਜਿੰਨਾ ਚਿਰ ਗੁਰੂ ਸਾਹਿਬ ਦੇ ਸ਼ਬਦ ਦੇ ਨਾਲ ਪਿਆਰ ਨਹੀਂ ਕਰਦਾ, ਮਨਮੁਖਤਾਈ ਦੀ ਮੈਲ ਨਹੀਂ ਉਤਰਦੀ ਹੈ।
ਮਨ ਮੇਰੇ ਸਤਿਗੁਰ ਕੈ ਭਾਣੈ ਚੱਲ,
ਹੇ ਮੇਰੇ ਪਿਆਰੇ ਮਨਾ, ਆਪਣੀ ਮੱਤ ਛੱਡ, ਗੁਰੂ ਸਾਹਿਬ ਦੇ ਭਾਣੇ ਰਜਾ ਚੱਲਣਾ ਕਰ।
ਨਿਜ ਘਰ ਵਸਹਿ ਅੰਮ੍ਰਿਤ ਪੀਵਹਿ,
ਨਿਜ ਮਹਾਰਾਜ ਦਾ ਘਰ ਸਾਧ ਸੰਗਤ ਵਸੇ, ਅੰਮ੍ਰਿਤ ਨਾਮ ਨੂੰ ਪੀਵੇ।
ਤਾ ਸੁਖ ਲਹੈ ਮਹੱਲ।
ਤਾਂ ਤੂੰ ਭਾਈ ਮਹੱਲ ਸੱਚਖੰਡ ਚ ਸੁਖ ਲੈ ਲਵੇਂ, ਮਹੱਲ ਤੁਰਿਆ ਪਦ ਦਾ ਸੁਖ ਲੈ ਲਵੇਂ।
ਰਹਾਉ। ਔਗੁਣਵੰਤੀ ਗੁਣ ਕੋ ਨਹੀਂ,
ਜਿਹੜੀ ਔਗੁਣਾਂ ਵਾਲੀ ਇਸਤਰੀ ਹੈ, ਪਤੀ ਦੀ ਪ੍ਰਸੰਨਤਾ ਵਾਲਾ ਕੋਈ ਵੀ ਗੁਣ ਜਿਹਦੇ ਚ ਹੈ ਨਹੀਂ।
ਬਹਿਣ ਨਾ ਮਿਲੈ ਹਦੂਰ।
ਉਹਨੂੰ ਪਤੀ ਜਿਹੜੇ ਲਾਇਕ ਹੈ ਉਹਨੂੰ ਹਜ਼ੂਰੀ 'ਚ ਬਹਿਣ ਨਹੀਂ ਦਿੰਦੇ ਹਨ। ਇਸੇ ਪ੍ਰਕਾਰ ਇਹ ਜਿਹੜੀ ਰੂਹ ਹੈ ਇਹ ਵੀ ਇਸਤਰੀ ਦੀ ਨਿਆਈ ਹੈ। ਜਿਹੜੀ ਔਗੁਣਾਂ ਵਾਲੀ ਹੈ, ਕੋਈ ਵੀ ਸਰਦਾ ਦਾ ਗੁਣ ਨਹੀਂ ਹੈ।
ਬਹਿਣ ਨਾ ਮਿਲੈ ਹਦੂਰ।
ਇਹ ਜਦੋਂ ਅੰਤਰਮੁਖ ਹੋ ਕੇ ਬਹਿਣਾ ਚਾਹੁੰਦੀ ਹੈ ਨਾ ਚਿੱਤ ਜੋੜ ਕੇ, ਉਦੋਂ ਹਜ਼ੂਰੀ 'ਚ ਮਿਲਦਾ ਨਹੀਂ ਬਹਿਣਾ, ਝੱਟ ਹੀ ਉਥਾਨ ਹੋ ਕੇ ਬਾਹਰ ਨਿਕਲ ਜਾਂਦੀ ਹੈ, ਸੰਕਲਪ ਨੂੰ ਬਾਹਰ ਉਡਾ ਕੇ ਲੈ ਜਾਂਦੇ, ਟਿਕਣ ਹੀ ਨਹੀਂ ਦਿੰਦੇ। ਬਥੇਰਾ ਅੰਤਰਮੁਖ ਹੋਣਾ ਚਾਹੁੰਦੀ ਹੈ।
ਮਨਮੁਖ ਸ਼ਬਦ ਨਾ ਜਾਣਈ,
ਮਨਮੁਖ ਸ਼ਬਦ ਦੀ ਓਟ ਲੈਣ ਤਾਂ ਮਨਮੁਖ ਤਾਂ ਮਿਟੇ, ਗੁਰੂ ਸਾਹਿਬ ਦੇ ਸ਼ਬਦ ਨੂੰ ਜਾਣਦੇ ਹੀ ਨਹੀਂ।
ਅਵਗਣ ਸੋ ਪ੍ਰਭ ਦੂਰ।
ਔਗੁਣਾਂ ਵਾਲੀ ਨੂੰ ਜਿਵੇਂ ਪਤੀ ਦੂਰ ਹੁੰਦਾ ਹੈ, ਇਵੇਂ ਔਗੁਣਾਂ ਕਰਕੇ ਵਾਹਿਗੁਰੂ ਤੋਂ ਦੂਰ ਹੋ ਰਹੇ ਹੈ ਤਾਂ ਅੰਦਰ ਹੀ ਪਰਮੇਸ਼ਰ ਸਾਰਿਆਂ ਦੇ।
ਜਿਨੀ ਸੱਚ ਪਛਾਣਿਆ,
ਜਿਨ੍ਹਾਂ ਨੂੰ ਭਾਈ ਸੱਚੇ ਨੂੰ ਪਛਾਣ ਲਿਆ ਹੈ,
ਸੱਚ ਰਤੇ ਭਰਪੂਰ।
ਉਹ ਸੱਚੇ ਨਾਮ 'ਚ ਰੰਗੇ ਰਹਿੰਦੇ ਮਨ ਕਰਕੇ ਵੀ, ਤੇ ਸਾਰਿਆਂ ਥਾਂ ਸੱਚਾ ਭਰਪੂਰ ਵਿਆਪਕ ਦਿਸਦਾ ਹੈ।
ਗੁਰ ਸਬਦੀ ਮਨ ਬੇਧਿਆ,
ਜਿਨ੍ਹਾਂ ਦਾ ਮਨ ਗੁਰੂ ਸਾਹਿਬ ਦੇ ਸ਼ਬਦ ਨਾਲ ਬੇਧਿਆ ਮਿਲ ਗਿਆ ਹੈ,
ਪ੍ਰਭ ਮਿਲਿਆ ਆਪ ਹਦੂਰ।
ਉਹਨਾਂ ਨੂੰ ਹਜ਼ੂਰ ਨੇੜੇ ਹੀ ਪ੍ਰਭੂ ਅਕਾਲ ਪੁਰਖ ਮਿਲ ਗਿਆ ਹੈ।
ਆਪੇ ਰੰਗਣ ਰੰਗਿਓ,
ਆਪ ਹੀ ਸਾਧ ਸੰਗਤ ਰੂਪੀ ਮੱਟੀ ਹੈ ਤੇ ਆਪ ਹੀ ਨਾਮ ਰੂਪ ਰੰਗ ਹੈ, ਆਪ ਰੂਪੀ ਪ੍ਰੇਮ ਰੂਪੀ ਪਾਣੀ ਹੈ, ਆਪ ਹੀ ਗੁਰੂ ਰੰਗਰੇਜ ਹੈ, ਆਪ ਹੀ ਉਹ ਸਾਧ ਸੰਗਤ ਰੂਪੀ ਮੱਟੀ ਵਿੱਚ, ਭਗਤੀ ਦੀ ਮੱਟੀ ਵਿੱਚ ਨਾਮ ਦੇ ਰੰਗ ਨਾਲ ਸਿੱਖਾਂ ਦੇ ਚਿੱਤ ਰੂਪੀ ਮਨ ਨੂੰ ਰੰਗਣਾ ਕੀਤਾ ਹੈ।
ਸਬਦੇ ਲਇਓ ਨ ਮਿਲਾਏ,
ਜਿਨ੍ਹਾਂ ਨੂੰ ਸ਼ਬਦ ਨਾਲ ਮੇਲ ਲਿਆ, ਰੰਗ ਚਾੜ ਦਿੱਤਾ ਹੈ।
ਸੱਚਾ ਰੰਗ ਨਾ ਉਤਰੈ।
ਇਹੋ ਜਿਹਾ ਸੱਚਾ ਰੰਗ ਚੜਿਆ ਉਹਨਾਂ ਦੇ ਹਿਰਦੇ 'ਚ, ਇਹ ਕਦੇ ਉਤਰਦਾ ਨਹੀਂ ਹੈ।
ਜੋ ਸੱਚ ਰਤੇ ਲਿਵ ਲਾਏ,
ਜਿਹੜੇ ਸੱਚ ਦੀ ਬਿਰਤੀ ਨੂੰ ਜੋੜ ਕਰਕੇ ਲਿਵ ਲਾ ਕੇ ਰੰਗੇ ਹੋਏ ਹਨ ਇੱਕ ਰਸ।
ਚਾਰੇ ਕੁੰਡਾ ਭਵ ਥਕੇ।
ਜਿਹੜੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਨਹੀਂ ਕਮਾਉਂਦੇ, ਉਹ ਚਾਰੇ ਕੁੰਡਾਂ ਉੱਤਰ ਦੱਖਣ ਪੂਰਬ ਪੱਛਮ ਵਿੱਚ ਭੌਂ ਕੇ ਫਿਰ ਕੇ ਥੱਕ ਚੁੱਕੇ ਹੈ, ਚੌਹਾਂ ਖਾਣੀਆਂ ਦੀਆਂ ਜੂਨਾਂ 'ਚ ਭੌਂ ਭੌਂ ਕੇ ਥੱਕ ਚੁੱਕੇ ਹਨ।
ਮਨਮੁਖ ਬੂਝ ਨਾ ਪਾਏ,
ਮਨਮੁਖਾਂ ਨੂੰ ਬੂਝ ਸਮਝ ਨਹੀਂ ਪੈਂਦੀ ਕਿਸੇ ਪ੍ਰਕਾਰ ਵੀ।
ਜਿਸ ਸਤਿਗੁਰ ਮੇਲੇ ਸੋ ਮਿਲੈ,
ਇਹ ਤਾਂ ਭਾਈ ਗੁਰੂ ਸਾਹਿਬ ਜੀ ਨੂੰ ਮੇਲ ਦੇਣ, ਉਹ ਵਾਹਿਗੁਰੂ ਨਾਲ ਮਿਲ ਸਕਦਾ ਹੈ।
ਸੱਚਾ ਸ਼ਬਦ ਸਮਾਏ।
ਸਤਿਗੁਰੂ ਸਾਹਿਬ ਮਹਾਰਾਜ ਕਿਵੇਂ ਮੇਲਦੇ ਹੈ? ਜਿਨ੍ਹਾਂ ਦਾ ਚਿੱਤ ਸੱਚੇ ਦੇ ਸ਼ਬਦ 'ਚ ਮਹਾਰਾਜ ਸਮਾ ਦਿੰਦੇ, ਮੇਲ ਦਿੰਦੇ ਹਨ।
ਮਿੱਤਰ ਘਣੇਰੇ ਕਰ ਥੱਕੀ,
ਬੇਅੰਤ ਸਾਰੇ ਦੇਵੀ ਦੇਵਤਿਆਂ ਨੂੰ ਮਿੱਤਰ ਸ੍ਰਿਸ਼ਟੀ ਬਣਾ ਬਣਾ ਕੇ ਥੱਕ ਚੁੱਕੀ ਹੈ।
ਮੇਰਾ ਦੁੱਖ ਕਾਟੈ ਕੋ।
ਉਹ ਲੋਕ ਰੋਂਦੇ ਹੀ ਰਹਿੰਦੇ, ਕਹਿੰਦੇ ਸਾਡੇ ਦੁੱਖ ਨੂੰ ਕੋਈ ਨਿਵਰਤ ਕਰੇ, ਜੰਮੇ ਮਰਨੇ ਤੋਂ ਕੋਈ ਮੇਟਣ ਵਾਲਾ ਨਹੀਂ। ਭਾਵ ਕਾਲ ਮੈਂ ਆਪ ਟੰਗੇ ਤੁਮ ਤੋਇ ਟੰਗਾਇ ਹੈ, ਕਾਲ ਦੀ ਅੱਗ ਚ ਆਪ ਟੰਗੇ, ਇਹਨੇ ਸਾਨੂੰ ਟੰਗਾ ਦੇਣਗੇ, ਇਸ ਕਰਕੇ ਸਾਡਾ ਦੁੱਖ ਕੌਣ ਕੱਟੇ, ਕੋਈ ਵੀ ਨਹੀਂ ਕੱਟ ਸਕਦਾ।
ਮਿਲ ਪ੍ਰੀਤਮ ਦੁੱਖ ਕਟਿਆ,
ਸਤਿਗੁਰੂ ਪਿਆਰੇ ਹਨ ਭਾਈ, ਸਤਿਗੁਰੂ ਪਿਆਰੇ ਨਾਲ ਮਿਲ ਕੇ ਜੰਮਾ ਮਰਨ ਦਾ ਦੁੱਖ ਕੱਟਿਆ ਹੈ।
ਸ਼ਬਦ ਮਿਲਾਵਾ ਹੋ।
ਸਤਿਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਵਾਹਿਗੁਰੂ ਨਾਲ ਮਿਲਾਪ ਹੁੰਦਾ ਹੈ।
ਸੱਚ ਖੱਟਣਾ ਸੱਚ ਰਾਸ ਹੈ,
ਸੱਚਾ ਜਿਨ੍ਹਾਂ ਨੇ ਖਟਣਾ, ਉਪਦੇਸ਼ ਕਮਾਉਣਾ, ਸੁਣਨਾ ਕੀਤਾ ਹੈ ਅਤੇ ਸੱਚੀ ਰਾਸ ਸਰਦਾ ਰੂਪੀ ਪੂੰਜੀ ਹੈ ਜਿਨ੍ਹਾਂ ਦੇ ਪਾਸ,
ਸੱਚੇ ਸੱਚੀ ਸੋਇ।
ਉਹ ਸੱਚੇ ਪੁਰਖਾਂ ਦੀ ਸੱਚੀ ਸ਼ੋਭਾ ਲੋਕ ਪਰਲੋਕ ਵਿੱਚ।
ਸੱਚ ਮਿਲੇ ਸੇ ਨਾ ਵਿਛੜੈ,
ਜੋ ਸੱਚੇ ਨਾਮ ਚ ਮਿਲੇ ਉਹਨਾਂ ਦਾ ਕਦੇ ਵਿਛੋੜਾ ਨਹੀਂ ਹੁੰਦਾ ਹੈ।
ਨਾਨਕ ਗੁਰਮੁਖ ਹੋ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦਾ ਨਾਂ ਭਾਈ ਗੁਰਮੁਖ ਹੈ। ਉਹ ਗੁਰਾਂ ਦੁਆਰਾ ਸਰੂਪ ਦੀ ਸੁਖਿਆਤਤਾ ਵਾਲੇ ਹੁੰਦੇ ਹਨ।